ਕਾਲਾ ਆਪਣੇ ਖੇਤ ਦਾ ਕੰਮ ਨਿਬੇੜ ਘਰ ਨੂੰ ਵਾਪਸ ਜਾ ਰਿਹਾ ਸੀ ਤਾਂ ਜਦ ਉਹ ਸੱਥ ਦੇ ਕੋਲ ਪਹੁੰਚਿਆ ਤਾਂ ਉਸ ਨੂੰ ਦਰਸ਼ਨ ਤਾਇਆ ਮਿਲ ਪਿਆ ਤੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਨਾਲ ਗੱਲੀਂ ਬਾਤੀਂ ਪੈ ਜਾਂਦਾ। ਓਏ ਕਾਲੇ, ਓਏ ਤੂੰ ਇੱਥੇ ਖੜਾ ਤਾਏ ਨਾਲ ਗੱਲਾਂ ਮਾਰੀ ਜਾਂਦਾ, ਉਧਰ ਤੇਰੀ ਭਾਬੀ ਤਪੀ ਬੈਠੀ ਤੈਨੂੰ ਉਡੀਕ ਰਹੀ ਆ। ਅਖੇ ਪੱਠਿਆਂ ਦਾ ਟਾਈਮ ਹੋ ਗਿਆ, ਪਤਾ ਨਹੀਂ ਕਾਲਾ ਕਿੱਥੇ ਰਹਿ ਗਿਆ। ਸੱਥ ਵਿੱਚ ਖੜੇ ਕਾਲੇ ਨੂੰ ਉਸ ਦਾ ਯਾਰ ਜਿੰਦਰ ਸਾਈਕਲ ਤੇ ਇੰਨਾ ਸੁਨੇਹਾ ਦੇ ਕੇ ਆਪਣੇ ਰਾਹੀਂ ਪੈ ਗਿਆ। ਫਿਰ ਕਾਲਾ ਤਾਏ ਤੋਂ ਵਿਦਾ ਲੈ ਕੇ ਜਲਦੀ ਨਾਲ ਸਾਈਕਲ ਦੇ ਪੈਡਲ ਮਾਰਦਾ ਹੋਇਆ ਘਰ ਵੱਲ ਨੂੰ ਤੁਰ ਪਿਆ। ਆ ਗਏ ਤੁਸੀਂ ਮਹਾਰਾਜ, ਨਾ ਕੋਈ ਕੰਮ ਧੰਦੇ ਦੀ ਭੋਰਾ ਫਿਕਰ ਹੈ, ਸਾਰਾ ਦਿਨ ਵਿਹਲਾ ਕੋਲੇ ਕੱਸਦਾ ਰਹਿੰਦਾ, ਮਾੜੀ ਮੋਟੀ ਸ਼ਰਮ ਹੈ ਕਿ ਨਹੀਂ? ਮੱਝਾਂ ਕਦੋਂ ਦੀਆਂ ਭੁੱਖੀਆਂ ਖੜੀਆਂ ਨੇ, ਉਹਨਾਂ ਗੇੜੇ ਦੇ ਦੇ ਸੰਗਲ ਤੁੜਵਾ ਲੈਣੇ ਨੇ। ਤੇਰਾ ਵੀਰ ਦੋ ਵਾਰੀ ਘਰ ਗੇੜਾ ਮਾਰ ਗਿਆ, ਤੈਨੂੰ ਪੁੱਛਦਾ ਸੀ। ਨਾ ਆਥਣੇ ਤਾਂ ਐਨਾ ਕੌਲਾ ਭਰ ਕੇ ਬਹਿ ਜਾਂਦਾ ਏ ਦਾਲ ਦਾ, ਬੇਸ਼ਰਮਾਂ ਦੇ ਵਾਂਗ ਡੱਕਾ ਵੀ ਤੋੜ ਕੇ ਦੂਹਰਾ ਕਰ ਲਿਆ ਕਰ। ਉਸ ਦੀ ਭਾਬੀ ਚਰਨੋਂ ਗੁੱਸੇ 'ਚ ਇੱਕੋ ਸਾਹੇ ਸਭ ਕੁਝ ਬੋਲ ਗਈ। ਕਾਲਾ ਮੂੰਹੋਂ ਕੁਝ ਨਾ ਬੋਲਿਆ, ਬਸ ਸਿਰ ਸੁੱਟ ਚੁੱਪ ਕਰਕੇ ਸਭ ਕੁਝ ਸੁਣੀ ਗਿਆ ਤੇ ਫਿਰ ਚੁੱਪਚਾਪ ਉਹ ਡੰਗਰਾਂ ਵਾਲੇ ਵਾੜੇ 'ਚ ਵੜ ਗਿਆ। ਡੰਗਰਾਂ ਨੂੰ ਚਾਰਾ ਪਾਇਆ, ਉਹਨਾਂ ਨੂੰ ਪਾਣੀ ਪਿਲਾ ਕੇ ਨਲਕੇ ਤੇ ਹੱਥ ਮੂੰਹ ਧੋਤਾ ਤੇ ਸਿਰ ਤੇ ਪਰਨਾ ਦੁਬਾਰਾ ਠੀਕ ਕਰਕੇ ਬੰਨ੍ਹਿਆ ਅਤੇ ਕੱਪੜੇ ਝਾੜੇ। ਸਾਰੇ ਕੰਮ ਧੰਦੇ ਮੁਕਾ ਕੇ ਜਦ ਕਾਲੇ ਨੇ ਆ ਕੇ ਭਾਬੀ ਤੋਂ ਰੋਟੀ ਮੰਗੀ ਤਾਂ ਉਸਨੇ ਸੜੀ ਬਲੀ ਬੁੜ-ਬੁੜ ਕਰਦੀ ਹੋਈ ਚਾਰ ਪੰਜ ਸੜੀਆਂ ਹੋਈਆਂ ਰੋਟੀਆਂ ਨਾਲ ਦਾਲ ਦੀ ਬਾਟੀ ਭਰ ਕੇ ਉਸ ਦੇ ਮੱਥੇ ਮਾਰੀਆਂ। ਕਾਲੇ ਹੋਣੀਂ ਤਿੰਨ ਭਰਾ ਸਨ, ਸਭ ਤੋਂ ਵੱਡਾ ਹਰਨਾਮ ਤੇ ਉਸ ਤੋਂ ਛੋਟਾ ਗੁਰਨਾਮ ਤੇ ਫਿਰ ਕਾਲਾ। ਰੰਗ ਦਾ ਪੱਕਾ ਹੋਣ ਕਰਕੇ ਸਾਰੇ ਉਸ ਨੂੰ ਕਾਲਾ ਹੀ ਕਹਿੰਦੇ ਸਨ, ਪਰ ਉਸ ਦਾ ਨਾਮ ਕੁਲਵੀਰ ਸੀ। ਦਿਲ ਦਾ ਸਾਫ਼ ਤੇ ਬਹੁਤ ਭੋਲਾ ਸੀ। ਅਸਲ 'ਚ ਕੁਲਵੀਰ ਹਰਨਾਮ ਦਾ ਸਕਾ ਭਰਾ ਨਹੀਂ ਸੀ, ਉਹ ਉਸ ਦੀ ਮਾਸੀ ਦਲਜੀਤ ਦਾ ਮੁੰਡਾ ਸੀ, ਜੋ ਕਾਲੇ ਦੇ ਛੋਟੇ ਜਿਹੇ ਹੁੰਦਿਆਂ ਹੀ ਪੂਰੇ ਹੋ ਗਏ ਸਨ। ਅਤੇ ਕਾਲੇ ਦਾ ਪਿਓ ਸਿਰੇ ਦਾ ਸ਼ਰਾਬੀ ਸੀ। ਉਹ ਸਾਰਾ ਦਿਨ ਦਾਰੂ ਨਾਲ ਟੁੰਨ ਹੋ ਕੇ ਪਿਆ ਰਹਿੰਦਾ ਸੀ। ਹਰਨਾਮ ਦੀ ਮਾਂ ਸ਼ਿੰਦਰ ਤੋਂ ਆਪਣਾ ਭਾਣਜਾ ਏਦਾਂ ਮਾਂ ਤੋਂ ਬਗੈਰ ਰੁਲਦਾ ਉਸ ਘਰ 'ਚ ਦੇਖਿਆ ਨਹੀਂ ਗਿਆ, ਤਾਂ ਉਸ ਆਪਣੇ ਘਰ ਵਾਲੇ ਬਲਕਾਰ ਨਾਲ ਗੱਲ ਕਰਕੇ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਆਈ। ਕਾਲਾ ਬਹੁਤ ਮਿਹਨਤੀ ਅਤੇ ਰੱਜੀ ਰੂਹ ਵਾਲਾ ਇਨਸਾਨ ਸੀ। ਉਹ ਸਾਰਾ ਦਿਨ ਡੰਗਰਾਂ 'ਚ ਡੰਗਰਾ ਹੋਇਆ ਰਹਿੰਦਾ ਸੀ। ਫਿਰ ਘਰ ਦਾ ਸਾਰਾ ਸਾਫ਼ ਸਫਾਈ ਦਾ ਤੇ ਸੌਦਾ ਪੱਤਾ ਲੈ ਕੇ ਆਉਣਾ ਕੰਮ ਵੀ ਉਹੀ ਸਭ ਦੇਖਦਾ ਸੀ। ਤੇ ਭਾਬੀ ਮੰਜੇ ਤੋਂ ਪੈਰ ਥੱਲੇ ਧਰ ਕੇ ਰਾਜੀ ਨਹੀਂ ਸਨ। ਹਰ ਰੋਜ਼ ਉਹ ਉਸ ਦੀਆਂ ਗਾਲਾਂ ਝਿੜਕਾਂ ਸੁਣਦਾ ਰਹਿੰਦਾ ਸੀ, ਪਰ ਕਦੇ ਪਲਟ ਕੇ ਜਵਾਬ ਨਹੀਂ ਸੀ ਦਿੰਦਾ। ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਹੋਇਆ ਸੀ। ਕਾਲਾ ਹੁਣ 30 ਦੇ ਨੇੜੇ ਢੁੱਕ ਰਿਹਾ ਸੀ, ਪਰ ਉਸ ਨੂੰ ਕਿਸੇ ਪਾਸਿਓਂ ਵੀ ਕੋਈ ਰਿਸ਼ਤਾ ਨਹੀਂ ਸੀ ਜੁੜ ਰਿਹਾ। ਜੇ ਕਿਤੇ ਗੱਲ ਚੱਲਦੀ ਵੀ ਤਾਂ ਕਦੇ ਕੁੜੀ ਵਾਲੇ ਕੋਈ ਨਾ ਕੋਈ ਨੁਕਸ ਕੱਢ ਕੇ ਨਾਂਹ ਕਰ ਜਾਂਦੇ।
ਤੇ ਜੇ ਕਦੇ ਕੋਈ ਗੱਲ ਸਿਰ ਵੀ ਚੜ੍ਹਦੀ ਦਿਸਦੀ ਤਾਂ ਉਸ ਦੀ ਭਾਬੀ ਆਪਣੀ ਲੱਤ ਵਿੱਚ ਅੜਾ ਕੇ ਬਣਦਾ ਕੰਮ ਵੀ ਵਿਗਾੜ ਦਿੰਦੀ ਸਨ। ਦਰਅਸਲ ਉਹ ਨਹੀਂ ਸਨ ਚਾਹੁੰਦੀ ਕਿ ਕਾਲੇ ਨੂੰ ਕੋਈ ਸਾਕ ਜੁੜੇ, ਕਿਉਂਕਿ ਜੇ ਉਸ ਦਾ ਕਿਤੇ ਸਾਕ ਹੋ ਗਿਆ ਤਾਂ ਕੀ ਪਤਾ ਆਉਣ ਵਾਲੀ ਕਿੱਦਾਂ ਦੀ ਹੋਊ। ਜੇ ਕਿਤੇ ਉਹ ਚੁਸਤ ਚਲਾਕ ਨਿਕਲੀ ਤਾਂ ਇਹ ਤਾਂ ਸਾਡੇ ਹੱਥੋਂ ਨਿਕਲ ਜਾਊ, ਫਿਰ ਸਾਰਾ ਘਰ ਦਾ ਕੰਮ ਮੈਨੂੰ ਕਰਨਾ ਪਊ। ਸ਼ਾਮ ਨੂੰ ਜਦ ਹਰਨਾਮ ਬੈਠਾ ਵਿਹੜੇ 'ਚ ਮੰਜੇ ਤੇ ਬੈਠਾ ਰੋਟੀ ਖਾ ਰਿਹਾ ਸੀ ਤਾਂ ਉਹ ਕਾਲਾ ਉਸ ਦੇ ਕੋਲ ਆਇਆ ਤੇ ਹਰਨਾਮ ਨੂੰ ਕਹਿਣ ਲੱਗਾ, ਬਾਈ ਅੱਜ ਮੈਨੂੰ ਉਹ ਦਰਸ਼ਨ ਤਾਇਆ ਮਿਲਿਆ ਸੀ, ਸੱਥ 'ਚ ਕਹਿ ਰਿਹਾ ਸੀ ਮੈਂ ਕੱਲ੍ਹ ਆਵਾਂਗਾ ਤੇਰੇ ਘਰ ਤੁਹਾਡੇ ਨਾਲ ਮੇਰੇ ਰਿਸ਼ਤੇ ਦੀ ਕੋਈ ਗੱਲ ਕਰਨ ਲਈ। ਹਰਨਾਮ ਦੀ ਗੱਲ ਹਜੇ ਮੂੰਹ 'ਚ ਹੀ ਸੀ ਕਿ ਚਰਨੋਂ ਆਈ ਤੇ ਹਰਨਾਮ ਮੂਹਰੇ ਰੋਟੀ ਰੱਖਦੀ ਹੋਈ ਕਹਿਣ ਲੱਗੀ, ਵੇ ਕਾਲਿਆ, ਕਿਉਂ ਬੈਠਾ ਖਿਆਲੀ ਮਹਿਲ ਉਸਾਰਦਾ ਰਹਿੰਦਾ ਨਾ ਤੈਨੂੰ ਕਿਸੇ ਨੇ ਰਿਸ਼ਤਾ ਦੇਣਾ ਆਇਆ ਆਪਣੀ ਧੀ ਦਾ। ਸ਼ਕਲ ਦੇਖੀ ਕਦੇ ਆਪਣੀ ਸ਼ੀਸ਼ੇ 'ਚ ਜਮਾਂ ਕੋਲੇ ਵਰਗਾ ਮੂੰਹ ਆ ਤੇਰਾ। ਤੂੰ ਮੇਰੀ ਮੰਨ, ਜਿੱਥੇ ਮੈਂ ਸਾਕ ਕਰਵਾਉਣ ਨੂੰ ਕਹਿ ਰਹੀ ਹਾਂ ਉਸ ਲਈ ਚੁੱਪਚਾਪ ਹਾਮੀ ਭਰ ਦੇ। ਕਿਹੜੇ ਆ ਤੂੰ ਵਿਚੋਲਿਆਂ ਦੇ ਚੱਕਰਾਂ 'ਚ ਪਿਆ? ਜੇ ਆਹੀ ਚੱਜ ਰਹੇ ਤੇਰੇ ਨਾਲ ਹੋਰ ਕੁਝ ਸਾਲਾਂ ਨੂੰ ਸਾਰੇ ਪਿੰਡ 'ਚ ਸੜਾ ਵੱਜਿਆ ਕਰੇਗਾ। ਚਰਨੋਂ ਜਿੱਥੇ ਕਾਲੇ ਨੂੰ ਸਾਕ ਕਰਨ ਲਈ ਕਹਿ ਰਹੇ ਸੀ, ਉਹ ਇੱਕ ਸਿੱਧਰੀ ਜਿਹੀ ਕੁੜੀ ਸੀ, ਜਿਸ ਕਰਕੇ ਉਸ ਦਾ ਵੀ ਕਿਤੇ ਸਾਕ ਨਹੀਂ ਹੋ ਰਿਹਾ ਸੀ ਅਤੇ ਉਸ ਦੇ ਘਰ ਦੇ ਮੂੰਹ ਮੰਗਿਆ ਦਾਜ ਦੇਣ ਲਈ ਵੀ ਤਿਆਰ ਸਨ। ਬਸ ਇਸੇ ਦਾਜ ਦੇ ਲਾਲਚ 'ਚ ਉਹ ਕਾਲੇ ਨੂੰ ਭਰਮਾਉਣ ਦੀਆਂ ਕੋਸ਼ਿਸ਼ਾਂ ਕਰਦੀ ਰਹਿੰਦੀ ਸੀ। ਰੋਟੀ ਖਾ ਕੇ ਕਾਲਾ ਧਾਰਾਂ ਕੱਢਣ ਲਈ ਡੰਗਰਾਂ ਵਾਲੇ ਵਾੜੇ 'ਚ ਆ ਗਿਆ। ਉਹ ਤਾਂ ਬਸ ਰੋਟੀ ਪਾਣੀ ਖਾਣ ਲਈ ਹੀ ਘਰ ਆਉਂਦਾ ਸੀ। ਉਸ ਦਾ ਪੱਕਾ ਟਿਕਾਣਾ ਤਾਂ ਬਸ ਡੰਗਰਾਂ ਵਾਲਾ ਘਰ ਹੀ ਸੀ, ਜਿੱਥੇ ਉਸ ਦਾ ਇੱਕ ਕਮਰਾ ਸੀ, ਜਿਸ ਵਿੱਚ ਬਾਣ ਦਾ ਇੱਕ ਮੰਜਾ ਅਤੇ ਬਿਸਤਰਾ ਤੇ ਸੁਰੀਆਂ ਵਾਲਾ ਪੱਖਾ, ਦੋ ਲੱਕੜਾਂ ਦੀਆਂ ਕੁਰਸੀਆਂ, ਬਸ ਆਹੀ ਸਮਾਨ ਸੀ। ਰਾਤ ਨੂੰ ਡੰਗਰਾਂ ਵੱਲ ਇੱਕ ਗੇੜਾ ਮਾਰ ਕੇ ਗਰਮੀ ਜਿਹੀ ਹੋਣ ਕਰਕੇ ਉਸਨੇ ਵਿਹੜੇ ਵਿੱਚ ਖੁੱਲ੍ਹੇ ਅਸਮਾਨ ਥੱਲੇ ਆ ਕੇ ਮੰਜਾ ਡਾਹਿਆ, ਬਿਸਤਰਾ ਕੀਤਾ, ਪੱਖਾ ਚਲਾ ਕੇ ਮੰਜੇ ਤੇ ਪੈ ਗਿਆ ਤੇ ਆਪਣਾ ਰੇਡੀਓ ਚਲਾ ਲਿਆ। ਫਿਰ ਪਿਆ ਹੋਇਆ ਅਸਮਾਨ 'ਚ ਜਗਮਗਾਉਂਦੇ ਤਾਰਿਆਂ ਵੱਲ ਦੇਖਣ ਲੱਗਾ। ਅਸਮਾਨ ਵੱਲ ਦੇਖਦੇ ਦੇਖਦੇ ਉਸ ਦੀ ਕਦ ਅੱਖ ਲੱਗ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਅੰਮ੍ਰਿਤ ਵੇਲੇ ਜਦ ਪਾਠੀ ਸਿੰਘ ਬੋਲਿਆ ਤਾਂ ਉਹ ਉੱਠਿਆ ਤੇ ਨਹਾ ਧੋ ਕੇ ਸਿਰ ਤੇ ਪੱਗ ਬੰਨ੍ਹੀ ਤੇ ਰੋਜ਼ ਦੀ ਤਰ੍ਹਾਂ ਗੁਰੂ ਘਰ ਨੂੰ ਚੱਲ ਪਿਆ। ਉੱਥੇ ਜਾ ਕੇ ਰੋਜ਼ ਦੀ ਤਰ੍ਹਾਂ ਸੇਵਾ ਕਰਨ ਲੱਗਾ ਤੇ ਆਉਣ ਵਾਲੀ ਸੰਗਤ ਨੂੰ ਪ੍ਰਸ਼ਾਦ ਵਰਤਾਉਣ ਦੀ ਡਿਊਟੀ ਵੀ ਰੋਜ਼ ਦੀ ਉਸੇ ਦੀ ਹੁੰਦੀ ਸੀ। ਦਿਨ ਚੜ੍ਹਦੇ ਨੂੰ ਫਿਰ ਵਾਪਸ ਆ ਕੇ ਆਪਣੇ ਕੰਮ ਧੰਦੇ ਲੱਗ ਜਾਂਦਾ, ਪਸ਼ੂਆਂ ਨੂੰ ਚਾਰਾ ਪਾਉਣਾ ਤੇ ਧਾਰਾਂ ਕੱਢਣੀਆਂ ਤੇ ਫਿਰ ਜਾ ਕੇ ਸਾਰਾ ਦੁੱਧ ਆਪਣੀ ਭਾਬੀ ਚਰਨੋਂ ਦੇ ਦੇ ਆਉਣਾ।
ਤੇ ਆਪ ਚੁੱਲ੍ਹੇ ਮੂਹਰੇ ਬੈਠ ਚਾਹ ਵਾਲੀ ਪਤੀਲੀ ਚੁੱਲ੍ਹੇ ਤੇ ਰੱਖ ਚਾਹ ਗਰਮ ਕਰਕੇ ਬਾਟੀ 'ਚ ਪਾ ਕੇ ਪੀਣੀ ਤੇ ਫਿਰ ਦੁੱਧ ਵਾਲੀ ਕੈਨੀ ਸਾਈਕਲ ਤੇ ਟੰਗ ਕੇ ਦੁੱਧ ਡੇਅਰੀ 'ਚ ਪਾਉਣ ਤੁਰ ਪਿਆ। ਫਿਰ ਆ ਕੇ ਰੋਟੀ ਪਾਣੀ ਦਾ ਕੰਮ ਮੁਕਾ ਕੇ ਧੁੱਪ ਤੇਜ਼ ਹੋਣ ਤੋਂ ਪਹਿਲਾਂ ਸਾਰੇ ਡੰਗਰਾਂ ਨੂੰ ਨਵ੍ਹਾ ਕੇ ਛਾਵੇਂ ਬੰਨ੍ਹ ਦਿੰਦਾ ਸੀ। 10 ਕੁ ਵਜੇ ਕਿਸੇ ਨੇ ਆ ਕੇ ਉਸ ਦੇ ਘਰ ਦਾ ਬਾਰ ਖੜਕਾਇਆ ਤੇ ਚਰਨੋਂ ਬੁੜਬੁੜਾ ਕਰਦੀ ਹੋਈ ਆ ਕੇ ਬਾਰ ਖੋਲ੍ਹਿਆ ਤੇ ਬਾਹਰ ਦਰਸ਼ਨ ਤਾਇਆ ਖੜ੍ਹਾ ਸੀ।